ਇਹ ਦੋਨੇ ਗੈਂਗਸਟਰ, ਇਹਨਾਂ ਤੋਂ ਤਿੰਨ ਸਾਨੂੰ ਵੈਪਨਸ ਬਰਾਮਦ ਹੋਏ ਆ ਤੇ ਇਹਨਾਂ ਨੇ ਅਕਤੂਬਰ ਮਹੀਨੇ 'ਚ ਇੱਕ ਬੜੀ ਸਨਸਨੀਖੇਜ਼ ਵਾਰਦਾਤ ਨੂੰ ਮੋਗੇ 'ਚ ਅੰਜਾਮ ਦਿੱਤਾ ਸੀ, ਜਿਹਦੇ 'ਚ ਇੱਕ ਬਿੰਦਰੂ ਨਾਮ ਦੇ ਕਬੱਡੀ ਖਿਡਾਰੀ ਦੇ ਘਰੇ ਵੜ ਕੇ ਇਹਨਾਂ ਨੇ ਗੋਲੀਆਂ ਬਰਸਾਈਆਂ ਸੀ। ਇਹ ਦੋਨੇ ਗੈਂਗਸਟਰ ਜੱਗਾ ਧੂਰਕੋਟ ਦੇ ਇਸ਼ਾਰਿਆਂ ਤੇ ਕੰਮ ਕਰਦੇ ਆ, ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਦਾ ਇੱਕ ਸਰਗਰਮ ਗੈਂਗਸਟਰ ਹੈਗਾ ਹੈ।
ਬੈਕਗ੍ਰਾਉਂਡ ਬਾਰੇ ਕੁਝ ਪਤਾ ਲੱਗਿਆ ਵੀ ਕਿਸ ਤਰੀਕੇ ਦੇ ਨਾਲ ਹਥਿਆਰ ਕਿਹਨਾਂ ਕੋਲ ਕਿਵੇਂ ਆਉਂਦੇ ਸੀ, ਇਸ ਚੀਜ਼ ਦੇ ਬਾਰੇ ਕੁਝ ਜਾਣਕਾਰੀ?
ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਇਹਨਾਂ ਤੇ ਪਹਿਲਾਂ ਵੀ ਅਪਰਾਧਿਕ ਮੁਕੱਦਮੇ ਦਰਜ ਨੇ ਤੇ ਲੰਬੇ ਸਮੇਂ ਤੋਂ ਇਹ ਗ੍ਰਿਫਤ ਤੋਂ ਬਾਹਰ ਸੀਗੇ।
ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਗੈਂਗਸਟਰਾਂ ਦੇ ਉੱਪਰ ਕਾਬੂ ਪਾਉਣ ਦੇ ਵਾਸਤੇ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ। ਮੁਸਤੈਦ ਹੈ ਪੰਜਾਬ ਪੁਲਿਸ, ਜਿਨ੍ਹਾਂ ਵੱਲੋਂ ਲਗਾਤਾਰ ਗੈਂਗਸਟਰ ਜਿਹੜੇ ਕਿ ਨੇ ਕਾਬੂ ਕੀਤੇ ਜਾ ਰਹੇ ਨੇ। ਅੱਜ ਸਾਲ ਦੇ ਪਹਿਲੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਲਾਰੈਂਸ ਬਿਸ਼ਨੋਈ ਗੈਂਗ ਦੇ ਸਾਥੀ ਗ੍ਰਿਫਤਾਰ ਕੀਤੇ ਗਏ ਨੇ। ਪੂਰੀ ਜਾਣਕਾਰੀ ਦੇ ਸਾਡੇ ਨਾਲ ਐਸਐਸਪੀ ਵਰੁਣ ਸ਼ਰਮਾ ਮੌਜੂਦ ਨੇ। ਸ਼ਰਮਾ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਪਹਿਲੇ ਦਿਨ ਸਾਲ ਦਾ ਪਹਿਲੀ ਖਬਰ ਆਪਾਂ ਦੇਖ ਰਹੇ ਹਾਂ ਕਿ ਇੱਕ ਵੱਡੀ ਮੁਸਤੈਦੀ ਦੇ ਨਾਲ ਪੰਜਾਬ ਪੁਲਿਸ ਦੇ ਵੱਲੋਂ ਬਿਸ਼ਨੋਈ ਗੈਂਗ ਦੇ ਜਿਹੜੇ ਗੈਂਗਸਟਰ ਨੇ ਗ੍ਰਿਫਤਾਰ ਕੀਤੇ?
ਦੇਖੋ, ਮਾਨਯੋਗ ਡੀਜੀਪੀ ਪੰਜਾਬ ਦਾ ਕਲੀਅਰ ਸੁਨੇਹਾ ਆ ਸਾਰੇ ਅਫਸਰਾਂ ਨੂੰ ਕਿ ਗੈਂਗਸਟਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਆ, ਉਹਨੂੰ ਜੰਗੀ ਪੱਧਰ ਤੇ ਚਲਾਇਆ ਜਾਵੇ। ਬੀਤੇ ਸਾਲ ਵੀ ਪਟਿਆਲਾ ਪੁਲਿਸ ਨੇ ਗੈਂਗਸਟਰ ਵਿਰੋਧੀ ਮੁਹਿੰਮ ਜਿਹੜੀ ਪਟਿਆਲਾ ਪੁਲਿਸ ਦੀ ਹੈਗੀ ਹੈ, ਉਹਨੂੰ ਬੜੀ ਸਰਗਰਮੀ ਨਾਲ ਅੰਜਾਮ ਦਿੱਤਾ ਸੀ ਐਂਡ ਇਸ ਸਾਲ ਵੀ ਅਸੀਂ ਉਸੇ ਮੋਮੈਂਟਮ ਨੂੰ ਕੈਰੀ ਫਾਰਵਰਡ ਕਰਾਂਗੇ। ਇਹ ਦੋਨੇ ਗੈਂਗਸਟਰ, ਇਹਨਾਂ ਤੋਂ ਤਿੰਨ ਸਾਨੂੰ ਵੈਪਨਸ ਬਰਾਮਦ ਹੋਏ ਆ ਤੇ ਇਹਨਾਂ ਨੇ ਅਕਤੂਬਰ ਮਹੀਨੇ 'ਚ ਇੱਕ ਬੜੀ ਸਨਸਨੀਖੇਜ਼ ਵਾਰਦਾਤ ਨੂੰ ਮੋਗੇ 'ਚ ਅੰਜਾਮ ਦਿੱਤਾ ਸੀ, ਜਿਹਦੇ 'ਚ ਇੱਕ ਬਿੰਦਰੂ ਨਾਮ ਦੇ ਕਬੱਡੀ ਖਿਡਾਰੀ ਦੇ ਘਰੇ ਵੜ ਕੇ ਇਹਨਾਂ ਨੇ ਗੋਲੀਆਂ ਬਰਸਾਈਆਂ ਸੀ। ਇਹ ਦੋਨੇ ਗੈਂਗਸਟਰ ਜੱਗਾ ਧੂਰਕੋਟ ਦੇ ਇਸ਼ਾਰਿਆਂ ਤੇ ਕੰਮ ਕਰਦੇ ਆ, ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਦਾ ਇੱਕ ਸਰਗਰਮ ਗੈਂਗਸਟਰ ਹੈਗਾ ਹੈ। ਤੇ ਮਾਨਯੋਗ ਡੀਜੀਪੀ ਪੰਜਾਬ ਨੇ ਜਿਹੜੀ ਮੁਹਿੰਮ ਚਲਾਈ ਹੈ, ਪਟਿਆਲਾ ਪੁਲਿਸ ਲਗਾਤਾਰ ਗੈਂਗਸਟਰ ਤੇ ਕ੍ਰਿਮੀਨਲ ਅਨਸਰਾਂ ਦੇ ਖਿਲਾਫ ਇਸੇ ਸਰਗਰਮੀ ਨਾਲ ਕੰਮ ਕਰਦੀ ਰਹੂਗੀ।
ਗੈਂਗਸਟਰ ਦੇ ਬੈਕਗ੍ਰਾਉਂਡ ਬਾਰੇ ਕੁਝ ਪਤਾ ਲੱਗਿਆ ਵੀ ਕਿਸ ਤਰੀਕੇ ਦੇ ਨਾਲ ਹਥਿਆਰ ਕਿਹਨਾਂ ਕੋਲ ਕਿਵੇਂ ਆਉਂਦੇ ਸੀ, ਇਸ ਚੀਜ਼ ਦੇ ਬਾਰੇ ਕੁਝ ਜਾਣਕਾਰੀ?
ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਇਹਨਾਂ ਤੇ ਪਹਿਲਾਂ ਵੀ ਅਪਰਾਧਿਕ ਮੁਕੱਦਮੇ ਦਰਜ ਨੇ ਤੇ ਲੰਬੇ ਸਮੇਂ ਤੋਂ ਇਹ ਗ੍ਰਿਫਤ ਤੋਂ ਬਾਹਰ ਸੀਗੇ, ਪਰ ਸਾਡੀ ਟੀਮਾਂ ਨੇ, ਐਸਪੀ ਸਿਟੀ ਨੇ, ਐਸਪੀਡੀ ਨੇ, ਇੰਚਾਰਜ ਸੀਆਈਏ ਨੇ, ਐਸਐਚਓ ਸਿਵਲ ਲਾਈਨ ਨੇ, ਡੀਐਸਪੀ ਡੀ ਨੇ ਬੜੀ ਮਿਹਨਤ ਨਾਲ ਇਹਨਾਂ ਨੂੰ ਕਾਬੂ ਕੀਤਾ ਤੇ ਅਸੀਂ ਰਿਮਾਂਡ ਲੈ ਕੇ ਬੜੀ ਡਿਟੇਲ ਨਾਲ ਪੁੱਛਗਿੱਛ ਕਰਕੇ ਇਸ ਪੂਰੇ ਮੋਡਿਊਲ ਦੀ ਤਹਿ ਤੱਕ ਜਾਵਾਂਗੇ।
ਸੋ ਲਗਾਤਾਰ ਦੇਖਿਆ ਜਾ ਰਿਹਾ ਕਿ ਐਸਐਸਪੀ ਟੀਮ ਦੇ ਵੱਲੋਂ ਲਗਾਤਾਰ ਇੱਕ ਨੇ ਗੈਂਗਸਟਰ ਨੇ ਕਾਬੂ ਕੀਤੇ ਨੇ। ਇਸ ਤੋਂ ਪਹਿਲਾਂ ਵੀ ਗੱਲ ਕੀਤੀ ਜਾਵੇ ਤਾਂ ਪਸਿਆਣ ਦੇ ਨੇੜੇ ਲੱਗਦੇ ਇਲਾਕੇ ਦੇ ਵਿੱਚ ਗੈਂਗਸਟਰ ਜਿਹੜਾ ਕਿ ਹੈ ਉਹਨੂੰ ਐਨਕਾਊਂਟਰ ਕੀਤਾ ਗਿਆ ਤੇ ਜਿਹੜਾ ਕਿ ਕਾਬੂ ਕੀਤਾ ਗਿਆ। ਸੋ ਲਗਾਤਾਰ ਇਸ ਮੁਹਿੰਮ ਦੇ ਤਹਿਤ ਐਸਐਸਪੀ ਪਟਿਆਲਾ ਦੀ ਟੀਮ ਦੇ ਵੱਲੋਂ ਗੈਂਗਸਟਰਾਂ ਦੇ ਉੱਪਰ ਜਿਹੜਾ ਕਿ ਹੈ ਕਾਬੂ ਕੀਤਾ ਜਾ ਰਿਹਾ, ਗੈਂਗਸਟਰਾਂ ਨੂੰ ਫੜਿਆ ਜਾ ਰਿਹਾ। ਸੋ ਬਿਲਕੁਲ ਅੱਜ ਦੇ ਦਿਨ ਦੀ ਪਹਿਲੀ ਵੱਡੀ ਖਬਰ ਦੇ ਨਾਲ ਜੋੜ ਦਈਏ ਕਿ ਲਾਰੈਂਸ ਬਿਸ਼ਨੋਈ ਗੈਂਗ ਦੇ ਦੋ ਗੈਂਗਸਟਰ ਜਿਹੜੇ ਕਿ ਨੇ ਉਹ ਫੜ ਲਿੱਤੇ ਗਏ ਨੇ ਤੇ ਜਿਨ੍ਹਾਂ ਦੇ ਵੱਲੋਂ ਹਥਿਆਰ ਵੀ ਬਰਾਮਦ ਹੋਏ ਨੇ, ਵਧੀਆ ਜਿਹੜੇ ਕਿ ਕਿਸਮ ਦੇ ਹਥਿਆਰ ਉਹਨਾਂ ਵੱਲੋਂ ਬਰਾਮਦ ਹੋਏ ਨੇ। ਸੋ ਇਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ ਹੁਣ ਨਵੇਂ ਸਾਲ ਦੇ ਚੜ੍ਹਦੇ ਐਸਐਸਪੀ ਟੀਮ ਤੇ ਹੋਰ ਪੰਜਾਬ ਪੁਲਿਸ ਵੱਲੋਂ ਲਗਾਤਾਰ ਇਸ ਮੁਹਿੰਮ ਨੂੰ ਅੱਗੇ ਵੱਲ ਨੂੰ ਵਧਾਇਆ ਜਾਵੇਗਾ ਤੇ ਜਿਹੜੇ ਹੋਰ ਗੈਂਗਸਟਰਾਂ ਨੂੰ ਕਾਬੂ ਕੀਤਾ ਜਾਵੇਗਾ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਜਾਰੀ ਰੱਖੀ ਜਾਵੇਗੀ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, Rozana Spokesman, ਪਟਿਆਲਾ।